ਸਤਿ ਸ਼੍ਰੀ ਅਕਾਲ ਜੀ, Dainik Savera TV ਦੇਖ ਰਹੇ ਹੋ। ਗੁਰਪ੍ਰੀਤ ਸਿੰਘ GP ਸਾਡੇ ਨਾਲ ਨੇ, ਗੱਲਬਾਤ ਕਰਨੇ ਆ। GP ਸਾਹਿਬ, ਵਿਧਾਨ ਸਭਾ ਚੋਣਾਂ ਦੇ ਵਿੱਚ ਨਾਰਾਜ਼ਗੀ ਉੱਭਰ ਕੇ ਸਾਹਮਣੇ ਆਈ ਸੀ ਔਰ ਉਹ ਨਾਰਾਜ਼ਗੀ ਇੰਨੀ ਵਧੀ ਕਿ ਪਾਰਟੀ ਛੱਡਣੀ ਪਈ ਤੁਹਾਨੂੰ।
ਹਾਂਜੀ, ਪਾਰਟੀ ਛੱਡਣੀ ਪਈ ਹੈ ਕਿਉਂਕਿ ਪਾਰਟੀ 'ਚ ਨੇ ਹਰ ਰੋਜ਼ ਹੀ ਕੋਈ ਨਾ ਕੋਈ ਮਤਲਬ ਇਸ ਮੇਨ ਹੈਗਾ ਡਿਸਪਲਿਨ ਦੀ ਬਹੁਤ ਵੱਡੀ ਕਮੀ ਹੈ। ਕੋਈ ਲੀਡਰਸ਼ਿਪ ਨਾਲ ਕੋਈ ਵੀ ਨਹੀਂ, ਅੰਦਰੋਂ ਕੋਈ ਵੀ ਨਹੀਂਗਾ, ਸਾਰੇ ਇੱਕ ਦੂਜੇ ਦੇ ਅਗੇਂਸਟ ਹੀ ਹੈ, ਕੋਈ ਮਤਲਬ ਕਿਸੇ ਨਾਲ ਵੀ ਨਹੀਂ ਬਣਦੀ ਇੱਕ ਦੂਜੇ ਦੀ। ਤਾਂ ਹੀ ਅੱਜ ਕਾਂਗਰਸ ਪਾਰਟੀ ਆ ਡਾਊਨ ਜਾ ਰਹੀ ਜਿਹਦਾ।
ਜੀ, ਤੁਹਾਡੀ ਨਾਰਾਜ਼ਗੀ ਤੇ ਸਾਬਕਾ ਸੀਐਮ ਚੰਨੀ ਦੇ ਨਾਲ ਸੀ। ਡਾਕਟਰ ਮਨੋਹਰ ਤੁਹਾਡੇ ਖਿਲਾਫ ਚੋਣ ਲੜਦੇ ਨੇ, ਉਸ ਸਮਾਂ ਨਾਰਾਜ਼ਗੀ ਉੱਭਰਦੀ ਹੈ, ਸ਼ਿਕਾਇਤਾਂ ਵੀ ਕਰਦੇ ਹੋ।
ਹਾਂਜੀ, ਉਹ
ਕਿਆ ਕਾਰਵਾਈ ਨਾ ਹੋਣ ਤੋਂ ਹਤਾਸ਼ ਹੋ ਤੁਸੀਂ?
ਜਦੋਂ ਮੁੱਖ ਮੰਤਰੀ ਸੀਗੇ, ਚਲੋ ਆਪਾਂ ਜਰ ਲਿਆ, ਸਾਰੀ ਚੀਜ਼ਾਂ ਜਰ ਲਈਆਂ, ਚਲੋ ਟਿਕਟ ਵੀ ਮਿਲਿਆ ਸੀ ਆਪਾਂ ਨੂੰ। ਪਰ ਜਦੋਂ ਹੁਣ CWC member ਬਣੇ ਨੇ, ਉਦੋਂ ਦੇ ਹੀ ਉਹਦੇ ਪਰਿਵਾਰ ਫੇਰ ਉਹ ਦੁਬਾਰੇ ਜਿਵੇਂ ਕੁਸਵੇਟ ਕਰਨ ਲੱਗ ਗਿਆ, ਇਹ ਚੰਗਾ ਨਹੀਂ ਲੱਗਦਾ। ਕਿਉਂਕਿ ਜਦੋਂ ਆਪਾਂ ਇੱਕ ਸੇਮ ਪਾਰਟੀ 'ਚ ਹੁੰਦੇ ਆ, ਸਗੋਂ ਆਪਾਂ ਨੂੰ ਇਹ ਗੱਲ ਕਰਨੀ ਚਾਹੀਦੀ ਮੈਂ ਆਪਣਾ ਕੈਂਡੀਡੇਟ ਜਿਤਾਵਾਂ, ਚਾਹੇ ਉਹ ਦੁਸ਼ਮਣ ਵੀ ਹੋਵੇ ਪਰ ਪਾਰਟੀ ਨਾਲ ਹੋਵੇ। ਪਰ ਇਹ ਚੀਜ਼ਾਂ ਨਹੀਂ ਦਿਖੀਆਂ, ਉਹ 'ਚ ਅੱਜ ਮੈਨੂੰ ਇਹ ਰੋਸ ਵੀ ਹੈਗਾ ਤੇ ਆਪਣਾ, ਕਿਉਂਕਿ 2 ਸਾਲ ਦਾ ਜਿਹੜਾ ਕੰਮ ਆਮ ਪਾਰਟੀ ਨੇ ਕੀਤਾ ਹੈ ਪੰਜਾਬ 'ਚ ਤੇ ਗਰੀਬਾਂ ਲਈ, ਕਿਸਾਨਾਂ ਲਈ, ਤੇ ਉਹ ਬਹੁਤ ਵਧੀਆ ਮੈਨੂੰ ਲੱਗਿਆ।
ਜੀ, ਤੁਸੀਂ ਸ਼ਿਕਾਇਤਾਂ ਕੀਤੀਆਂ ਸੀ ਚੰਨੀ ਖਿਲਾਫ ਕਿ ਇਹਨਾਂ ਦੇ ਖਿਲਾਫ ਕਾਰਵਾਈ ਹੋਏ, ਕਿਆ ਕਾਰਵਾਈ ਨਹੀਂ ਹੋਈ ਕਿਸੇ ਤਰ੍ਹਾਂ ਦੀ?
ਨਹੀਂ, ਐਕਚੁਅਲੀ ਸ਼ਿਕਾਇਤ ਤਾਂ ਕਰਦੇ ਹੀ ਰਹਿੰਦੇ ਆ। ਹੁਣ ਰਾਜਾ ਵੜਿੰਗ ਜੀ ਵੀ ਜਿਹੜੇ ਆਪਣੀ ਪਾਰਟੀ ਦੇ ਅੰਗੇਸਟ ਨੇ, ਉਹਨੇ ਸ਼ਿਕਾਇਤ ਕਰਦੇ, ਪਰ ਉਹਨੇ ਸੁਣੀ ਨਹੀਂ ਜਾਂਦੀ, ਸੁਣੀ ਨਾ ਜਾਂਦੀ। ਤੇ ਇਹ ਜ਼ਰੂਰੀ ਹੈ ਜਿਹੜਾ ਬੰਦਾ ਜਿਸ ਮਾਹੌਲ 'ਚ ਹੈਗੇ ਆ, ਜਿਵੇਂ ਕਾਂਗਰਸ ਪਾਰਟੀ ਨੂੰ ਪਿਆਰ ਕਰਦੇ ਸੀ ਅਸੀਂ, ਜੇ ਸਾਡੀ ਗੱਲ ਹੀ ਨਹੀਂ ਸੁਣਨੀ ਫਿਰ ਤਾਂ ਹੀ ਅੱਜ ਹਾਰ ਕੇ ਪਾਰਟੀ ਛੱਡੀ।
ਜੀ, ਲੰਬਾ ਪਿਛੋਕੜ ਸੀ ਕਾਂਗਰਸ ਦੇ ਨਾਲ, ਕੀ ਮਹਿਸੂਸ ਕਰ ਰਹੇ ਹੋ ਅੱਜ?
ਬਹੁਤ ਲੰਬਾ ਲੰਬਾ ਪਿਛੋਕੜ ਨਹੀਂ, ਚਲੋ ਪਾਰਟੀ ਛੱਡਣ ਦਾ ਗਮ ਤਾਂ ਹੁੰਦਾ, ਪਰ ਲੇਕਿਨ ਜਿਹੜੇ ਇਹ ਭਗਵੰਤ ਮਾਨ ਜੀ ਨੇ ਸਹੀ ਮਾਇਨਿਆਂ 'ਚ ਜਿਹੜੀ ਇਹਨਾਂ ਦੀ ਕੈਬਨਿਟ ਹੈ ਬਹੁਤ ਵਧੀਆ ਕੰਮ ਕਰ ਰਹੀ ਹੈ ਗਰਾਸ ਰੂਟ 'ਤੇ।
ਜੀ,
ਅੱਜ ਗਰਾਸ ਰੂਟ 'ਤੇ ਇਹੀ ਲੋਕ ਜਿਹੜੇ ਗਰੀਬ ਨੇ, ਜਿਨ੍ਹਾਂ ਨੇ ਵਾਕਈ ਵੋਟ ਪਾਉਣੀ ਹੁੰਦੀ ਹੈ। ਚਲੋ ਮੈਂ ਦੂਜਿਆਂ ਨਹੀਂ ਕਹਿੰਦਾ, ਕਈ ਬੰਦੇ ਚੰਗੇ ਹੁੰਦੇ, ਚੰਗੇ ਕੱਪੜੇ ਪਾਉਂਦੇ ਆ, ਉਹ ਗੱਲ ਕਈ ਵਾਰ ਨੁਕਤਾ ਚੀਨੀਆਂ ਕਰਦੇ ਸਰਕਾਰ ਦੀਆਂ, ਪਰ ਗਰਾਸ ਰੂਟ 'ਤੇ ਜਿਹੜੇ ਗਰੀਬ ਲੋਕ ਨੇ ਜਾਂ ਕਿਸਾਨ ਗਰੀਬ ਨੇ, ਉਹ ਅੱਜ ਇਹਦੀ ਗੱਲ ਕਰਦੇ ਵੀ ਆਮ ਪਾਰਟੀ ਨੂੰ ਅਸੀਂ
ਅੱਗੇ ਦੀ ਕੀ ਰਣਨੀਤੀ ਹੈ? ਕਿਆ ਲੋਕ ਸਭਾ ਚੋਣਾਂ ਲੜਨ ਦੀ ਮਨਸ਼ਾ ਹੈਗੀ ਹੈ?
ਰਣਨੀਤੀ ਮਨਸਾ ਦਾ ਜਿਹੜਾ ਪੋਲੀਟੀਸ਼ਨ ਉਹਦੀ ਰਹਿੰਦੀ ਹੀ ਰਹਿੰਦੀ ਹੈ, ਪਰ 2-3 ਚ ਕੀ ਫੈਸਲਾ ਕਰਦੀ ਹੈ ਪਾਰਟੀ ਤੇ ਇਹ ਆਉਣ ਵਾਲਾ ਟਾਈਮ ਦੱਸੋ।
ਜਾਂ ਕੋਈ ਗੱਲਬਾਤ ਹੋਈ ਹੈ ਸੀਐਮ ਸਾਹਿਬ ਦੇ ਨਾਲ ਕਿ ਤੁਹਾਨੂੰ ਫਤਿਹਗੜ੍ਹ ਸੀਟ ਤੋਂ ਚੋਣ ਮੈਦਾਨ ਦੇ ਵਿੱਚ ਲਾ ਦਿੰਦੇ ਆ?
ਗੱਲ ਹੋਈ ਹੈ ਜੀ, ਪਰ ਇਹ ਤਾਂ ਪਾਰਟੀ ਦਾ ਉਹ ਹੁੰਦਾ ਨਾ, ਪਾਰਟੀ ਨੇ ਕੀ ਡਿਸਾਈਡ ਕਰਨਾ ਵੀ ਕਿਹੜਾ ਕੈਂਡੀਡੇਟ ਬੈਸਟ ਹੈ।
ਜੀ, ਤੇ ਕਦੋਂ ਤੋਂ ਗੱਲਬਾਤ ਚੱਲ ਰਹੀ ਸੀ ਤੁਹਾਡੀ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਣ ਦੀ?
ਹਾਂਜੀ, ਆ ਵਿਦਨ 2-3 ਡੇਜ਼ 'ਚ, 2-2 ਡੇਜ਼ 'ਚ ਹੋਈ ਹੈ, 2-3।
2-3 ਡੇਜ਼ ਤੋਂ ਲਗਾਤਾਰ ਉਹਨਾਂ ਦੀ ਪਾਲਿਸੀਆਂ ਤੋਂ ਹੀ ਪ੍ਰਭਾਵਿਤ ਹੋਏ ਹੋ
ਹਾਂਜੀ, ਉਹਦੀ ਪਾਲਿਸੀ।
ਤੇ ਹੁਣ ਕਾਂਗਰਸੀ ਆਗੂ ਨੂੰ ਕੋਈ ਸੁਝਾਅ ਦੇਣਾ ਚਾਹੋਗੇ?
ਮੈਂ ਤਾਂ ਇਹੀ ਕਹਾਂਗਾ ਵੀ ਭਾਈ ਡਿਸਿਪਲਿਨ ਰੱਖੋ, ਲੋਕਾਂ ਨੇ ਤੁਹਾਤੋਂ ਕਈ ਬੰਦੇ ਹੋਰ ਆਉਣਾ ਚਾਹੁੰਦੇ ਪਾਰਟੀ 'ਚ। ਸਾਨੂੰ ਉਮੀਦ ਹੈ ਹਫ਼ਤੇ 10 ਦਿਨ 'ਚ ਹੋਰ ਪਾਰਟੀ ਦੇ ਲੋਕ ਛੱਡਣਗੇ।
ਹੋਰ ਛੱਡਣਗੇ? ਕਿਸ ਲੈਵਲ ਦੇ ਲੀਡਰ ਨੇ?
ਨਹੀਂ, ਚੰਗੇ ਛੱਡਣਗੇ ਜੇ ਇਹ ਆਪਸ ਨਾ ਸੁਧਰੇ ਤਾਂ।
ਹਾਂ, ਕਿਸ
ਜੇ ਪ੍ਰਧਾਨ ਬਣਾਇਆ ਤਾਂ ਪ੍ਰਧਾਨ ਦੀ ਗੱਲ ਸੁਣਨੀ ਚਾਹੀਦੀ ਹੈ। ਮਤਲਬ ਇਹ ਚੀਜ਼ਾਂ ਪਾਰਟੀ ਚਾਹੀਦੀ।
ਜੀ ਸਾਹਿਬ, ਕਿਸ ਲੈਵਲ ਤੇ ਪੋਲਿਟਿਕਸ ਹੋ ਰਹੀ ਹੈ ਕਾਂਗਰਸ ਦੇ ਵਿੱਚ?
ਪੋਲਿਟਿਕਸ ਇਹ ਵੀ ਚਾਹੇ ਮੈਂ ਆ, ਚਾਹੇ ਕੋਈ ਦੂਜਾ ਹਲਕੇ ਦਾ ਉਹ ਹੈ ਜਾਂ ਸੀਨੀਅਰ ਬੰਦਾ MLA ਜਾਂ ਮਿਨਿਸਟਰ ਰਹੇ ਨੇ, ਉਹ ਮਤਲਬ ਨਾਲ ਦੇ ਦਾ ਪਿਆਰ ਨਹੀਂ ਰੱਖਦੇ।
ਮੈਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕਰਦੇ।
ਤੁਹਾਨੂੰ ਕਮਜ਼ੋਰ ਕਰਨ ਦੀ ਪੂਰੀ ਕੋਸ਼ਿਸ਼?
ਪੂਰੀ ਕੋਸ਼ਿਸ਼ ਕੀਤੀ ਕਮਜ਼ੋਰ, ਤਾਂ ਹੀ ਅੱਜ ਪਾਰਟੀ ਛੱਡੀ ਆ।
ਹਾਰੇ ਵੀ ਤੁਸੀਂ ਇਸੀ ਕਰਕੇ ਸੀ ਕਿ ਤੁਹਾਡੀ ਸਪੋਰਟ ਨਹੀਂ ਹੋਈ ਚੋਣਾਂ 'ਚ?
ਐਕਚੁਅਲੀ ਕੀ ਹੈ, ਹਾਂ, ਮੇਨ ਗੱਲ ਜਦੋਂ ਸਾਡੇ ਸੁਪਰੀਮੋ ਹੀ ਇਹ ਚੀਜ਼ਾਂ ਕਰਨ ਤਾਂ ਪਾਰਟੀ ਕਿਵੇਂ ਉੱਠ ਸਕਦੀ ਹੈ? ਇਹ ਤਾਂ ਐਮਐਲਏ ਦਾ ਬੰਦਾ ਗਲਤੀ ਕਰ ਲੇ, ਜਦੋਂ ਹਾਈ ਲੈਵਲ ਦੇ ਬੰਦੇ, ਚੀਫ ਮਿਨਿਸਟਰ ਲੈਵਲ ਦੇ ਬੰਦੇ ਇਹ ਗੱਲਾਂ ਕਰਦੇ ਆ ਤਾਂ ਪਾਰਟੀ ਨਹੀਂ ਉੱਠ ਸਕਦੀ।
ਬਿਲਕੁਲ ਵੱਡੀ ਗੱਲ ਆਖੀ ਹੈ ਇਹਨਾਂ ਨੇ ਕਿ ਅਗਰ ਚੀਫ ਮਿਨਿਸਟਰ ਲੈਵਲ ਦੇ ਬੰਦੇ ਜਿਹੜੇ ਨੇ ਉਹੀ ਆਪਣੀ ਪਾਰਟੀ ਦੇ ਜਿਹੜੇ ਐਮਐਲਏ ਰਹੇ ਨੇ ਜਾਂ ਛੋਟੇ ਵਰਕਰ ਰਹੇ ਨੇ, ਉਹਨਾਂ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕਰਨ ਤੇ ਫਿਰ ਉਹ ਚੀਜ਼ਾਂ ਜਿਹੜੀਆਂ ਨੇ ਜਰੀਆਂ ਨਹੀਂ ਜਾਂਦੀਆਂ। ਔਰ ਇਸੇ ਕਰਕੇ ਅੱਜ ਗੁਰਪ੍ਰੀਤ ਸਿੰਘ GP ਜਿਹੜੇ ਨੇ ਕਾਂਗਰਸ ਨੂੰ ਅਲਵਿਦਾ ਕਹਿ ਚੁੱਕੇ ਨੇ, ਆਮ ਆਦਮੀ ਪਾਰਟੀ ਦਾ ਹੱਥ ਥੰਮ ਚੁੱਕੇ ਨੇ। ਹਾਲਾਂਕਿ ਵੇਖਣ ਵਾਲੀ ਗੱਲ ਰਹੇਗੀ ਕਿ ਇਹਨਾਂ ਦਾ ਇਸ ਢੰਗ ਦੇ ਨਾਲ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਨੂੰ ਜੁਆਇਨ ਕਰਨਾ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੀ ਸਿਆਸਤ ਨੂੰ ਕਿਸ ਢੰਗ ਦੇ ਨਾਲ ਹੋਰ ਸਰਗਰਮ ਕਰਦਾ ਹੋਇਆ ਨਜ਼ਰ ਆਊਗਾ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, Dainik Savera TV, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।